ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਪੰਚਮ ਪਾਤਸ਼ਾਹ ਨੇ ਮੋਹ ਦਾ ਜ਼ਿਕਰ ਕੀਤਾ ਹੈ। ਮੋਹ ਕਿੰਨਾ ਤਗੜਾ ਹੈ। ਸਾਧ ਸੰਗਤ ਵਿੱਚ ਆ ਕੇ ਮਨੁੱਖ ਮੋਹ ਤੋਂ ਬਚ ਸਕਦਾ ਹੈ, ਨਹੀਂ ਤਾਂ ਕੋਈ ਥਾਂ ਨਹੀਂ। ਇੱਕ ਮਾਤਾ ਦਾ ਇਕਲੌਤਾ ਬੇਟਾ ਚੜ੍ਹਾਈ ਕਰ ਗਿਆ। ਮਾਤਾ ਬੜੀ ਪਰੇਸ਼ਾਨ ਸੀ। ਪੁੱਤਰ ਦੀ ਮੌਤ ਨੂੰ ਵੇਖ ਕੇ ਉਸ ਨੂੰ ਕਿਸੇ ਗੁਆਂਢੀ ਨੇ ਆਖਿਆ, ਬੀਬੀ ਤੂੰ ਚਿੰਤਾ ਨਾ ਕਰ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਰੱਬ ਦਾ ਰੂਪ ਹਨ ਤੇ ਜੇ ਤੂੰ ਆਪਣੇ ਪੁੱਤਰ ਦੇ ਨੇਕ ਸੁਭਾਅ ਕਰਕੇ ਉਹਨਾਂ ਦੇ ਚਰਨਾਂ 'ਚ ਉਸ ਦਾ ਸੀਸ ਰੱਖ ਦੇਵੇਂ ਤਾਂ ਤੇਰਾ ਪੁੱਤਰ ਜਿਉਂਦਾ ਹੋ ਸਕਦਾ ਹੈ। ਇੱਕ ਗੱਲ ਯਾਦ ਰੱਖਣਾ, ਬਹੁਤ ਖੁਸ਼ੀ ਦੇ ਸਮੇਂ, ਬਹੁਤ ਗਮੀ ਦੇ ਸਮੇਂ, ਸ਼ੀਸ਼ਾ ਵੇਖਦੇ ਸਮੇਂ, ਕ੍ਰੋਧ ਦੇ ਸਮੇਂ, ਕਾਮ ਦੇ ਪ੍ਰਭਾਵ ਸਮੇਂ, ਬੱਚੇ ਨੂੰ ਗਿਰਾਉਂਦੇ ਸਮੇਂ ਬੰਦੇ ਦਾ ਦਿਮਾਗ ਪੂਰੀ ਤਰ੍ਹਾਂ ਕੰਮ ਨਹੀਂ ਕਰਦਾ। ਇਹ ਸਿਆਣਿਆਂ ਨੇ ਤੱਤ ਕੱਢੇ ਹਨ। ਇਹ ਛੇ ਸਮੇਂ ਬੜੇ ਪ੍ਰਬਲ ਹਨ। ਉਸ ਗੁਆਂਢੀ ਦੇ ਪ੍ਰੇਰਨਾ ਸਦਕਾ ਮਮਤਾ ਦੀ ਮਾਰੀ ਮਾਂ ਨੇ ਆਪਣੇ ਬੱਚੇ ਦਾ ਸੀਸ ਝੁਕਾਇਆ ਤੇ ਬਾਬੇ ਬੁੱਢੇ ਵਾਲੀ ਬੇਰੀ ਕੋਲ ਲੈ ਆਂਦਾ। ਦੀਵਾਨ ਦੀ ਸਮਾਪਤੀ ਤੋਂ ਬਾਅਦ ਮੇਰੇ ਮਾਲਕ ਬਾਹਰ ਨਿਕਲੇ। ਮਾਤਾ ਨੇ ਸਤਿਗੁਰੂ ਪਾਤਸ਼ਾਹ ਦੇ ਚਰਨ ਫੜ ਲਏ ਕਿ ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੇਰੇ ਬੱਚੇ ਨੂੰ ਪ੍ਰਾਣਦਾਨ ਦਿਓ। ਸਤਿਗੁਰੂ ਪਾਤਸ਼ਾਹ ਨੇ ਸਮਝਾਉਣ ਦਾ ਯਤਨ ਕੀਤਾ, ਪਰ ਮਾਂ ਦੇ ਮਨ ਤੇ ਕੋਈ ਅਸਰ ਨਾ ਹੋਇਆ। ਨਾਲ ਦੇ ਸਿਫਾਰਸ਼ੀ ਵੀ ਕਹਿਣ ਲੱਗੇ ਕਿ ਮਹਾਰਾਜ ਤੁਹਾਡੇ ਵਾਸਤੇ ਕੀ ਔਖਾ ਹੈ, ਕਰੋ ਕਿਰਪਾ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਕੋਈ ਗੱਲ ਨਹੀਂ ਬੇਬੇ ਜੀ, ਆਪਾਂ ਨਿੱਕਾ ਜਿਹਾ ਟੂਣਾ ਕਰਨਾ ਹੈ। ਇਉਂ ਕਰੋ, ਲੋਕਾਂ ਦੇ ਘਰਾਂ ਵਿੱਚੋਂ ਪਾਣੀ ਦੀ ਗੜਵੀ ਭਰ ਕੇ ਲਿਆਓ ਅਤੇ ਉਹਨਾਂ ਨੂੰ ਪੁੱਛੀਂ ਕਿ ਤੁਹਾਡੇ ਘਰੇ ਕੋਈ ਮਰਿਆ ਤਾਂ ਨਹੀਂ। ਜਿਸ ਪਰਿਵਾਰ ਦਾ ਕਦੇ ਕੋਈ ਮੈਂਬਰ ਨਾ ਮਰਿਆ ਹੋਵੇ, ਉਸ ਘਰੋਂ ਤੂੰ ਪਾਣੀ ਦਾ ਗੜਵਾ ਭਰ ਕੇ ਲਿਆਏਂਗੀ ਅਤੇ ਅਸੀਂ ਜਪਜੀ ਸਾਹਿਬ ਦਾ ਪਾਠ ਕਰਾਂਗੇ ਤਾਂ ਤੇਰਾ ਬੱਚਾ ਨੌ ਬਰ ਨੌ ਹੋ ਜਾਏਗਾ। ਮਾਂ ਨੂੰ ਚਾਅ ਚੜ੍ਹ ਗਿਆ, ਇਹ ਤਾਂ ਕੰਮ ਬੜਾ ਸੌਖਾ ਹੈ। ਮਾਂ ਨਗਰ ਦੇ ਘਰਾਂ ਵਿੱਚ ਪਾਣੀ ਦਾ ਗੜਵਾ ਭਰਨ ਤੁਰ ਗਈ। ਜਦੋਂ ਕੋਈ ਬੀਬੀ ਪਾਣੀ ਦੇਣ ਵਾਸਤੇ ਆਉਂਦੀ ਤਾਂ ਮਾਤਾ ਕਹਿੰਦੀ, ਭੈਣ ਤੁਹਾਡਾ ਕੋਈ ਮਰਿਆ ਤਾਂ ਨਹੀਂ? ਅੱਗੋਂ ਉਹ ਕਹਿੰਦੀ ਕਿ ਭੈਣ ਮੈਨੂੰ ਤਾਂ ਤੂੰ ਕਮਲੀ ਪ੍ਰਤੀਤ ਹੁੰਦੀ ਹੈ, ਭਲਾ ਤੂੰ ਦੱਸ ਕਿਹੜਾ ਪਰਿਵਾਰ ਹੈ ਜਿਸ ਦਾ ਵਡੇਰਾ ਨਹੀਂ ਮਰਿਆ? ਆਖਿਰ ਸਾਰਿਆਂ ਨੇ ਮਰਨਾ ਹੀ ਹੈ। ਖਾਲੀ ਗੜਵਾ ਲੈ ਕੇ ਉਹ ਭੋਲੀ ਮਾਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਈ ਤੇ ਕਹਿਣ ਲੱਗੀ, ਮਹਾਰਾਜ ਮੈਨੂੰ ਪਾਣੀ ਨਹੀਂ ਮਿਲਿਆ। ਬੀਬੀ ਕਿਉਂ? ਪਾਤਸ਼ਾਹ ਸਾਰਿਆਂ ਦੇ ਵੱਡੇ ਵਡੇਰੇ ਚੜ੍ਹਾਈ ਕਰ ਗਏ ਹਨ। ਤਾਂ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਬੇਬੇ ਤੂੰ ਵੀ ਅਕਾਲ ਪੁਰਖ ਦੇ ਹੁਕਮ ਨੂੰ ਮੰਨ ਕੇ ਸ਼ੋਕ ਨਾ ਕਰ। ਉਸ ਮੌਕੇ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਉਸ ਮਾਤਾ ਨੂੰ ਮੁਖਾਤਬ ਕਰਕੇ ਮਾਤਾ ਜੀ ਨੂੰ ਠੰਡਕ ਦੇਣ ਵਾਸਤੇ ਉਪਦੇਸ਼ ਦਿੱਤਾ, ਮਿਥਨ ਮੋਹ ਅਗਨ ਸੋਕ ਸਾਗਰ, ਕਰ ਕਿਰਪਾ ਉਦਰ ਮਹਿ ਨਾਗਰ। ਇਹ ਸੰਸਾਰ ਸਾਗਰ ਸ਼ੋਕ ਦਾ ਸਾਗਰ ਹੈ। ਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਇਹ ਸਭ ਕੁਝ ਝੂਠਾ ਹੈ। ਪਰਮਾਤਮਾ ਮੇਰੇ ਤੇ ਕਿਰਪਾ ਕਰੋ, ਮੇਰਾ ਇੱਥੇ ਕਲਿਆਣ ਹੋ ਜਾਏ, ਮੇਰਾ ਇੱਥੋਂ ਬਚਾਅ ਹੋ ਜਾਏ, ਮੇਰੇ ਤੇ ਮੋਹ ਆਪਣਾ ਪ੍ਰਭਾਵ ਨਾ ਪਾਵੇ। ਚੀਨੀ ਗ੍ਰੰਥਾਂ ਦਾ ਇੱਕ ਦ੍ਰਿਸ਼ਟਾਂਤ ਆਇਆ ਹੈ। ਇੱਕ ਰਾਜੇ ਦਾ ਪੁੱਤਰ ਬੜਾ ਬਿਮਾਰ ਸੀ। ਜਦੋਂ ਮਾਪਿਆਂ ਦੇ ਬੱਚੇ ਢਿੱਲੇ ਮੱਠੇ ਹੋਣ, ਉਸ ਸਮੇਂ ਮਾਪਿਆਂ ਨੂੰ ਨੀਂਦ ਨਹੀਂ ਆਉਂਦੀ। ਕਈ ਮਹੀਨੇ ਬੱਚਾ ਬਿਮਾਰ ਰਿਹਾ, ਪਰ ਆਪਾਂ ਇਹ ਵੀ ਸੁਣਦੇ ਹਾਂ ਕਿ ਜਿਹੜੀ ਨੀਂਦ ਹੈ ਇਹ ਸੂਲੀ ਤੇ ਵੀ ਆ ਜਾਂਦੀ ਹੈ। ਨੀਂਦ ਦਾ ਜ਼ੋਰ ਪਿਆ ਤੇ ਰਾਜੇ ਦੀ ਅੱਖ ਲੱਗ ਗਈ। ਸੁਪਨੇ ਵਿੱਚ ਕੀ ਵੇਖਦਾ ਹੈ ਕਿ ਉਸਦਾ ਨਵਾਂ ਪਰਿਵਾਰ ਪੈਦਾ ਹੋ ਗਿਆ, ਪੁੱਤਰ ਹੋ ਗਏ, ਨੂੰਹਾਂ ਹੋ ਗਈਆਂ, ਪੁੱਤ ਪੋਤਰੇ ਹੋ ਗਏ, ਲੰਮਾ ਚੌੜਾ ਪਰਿਵਾਰ ਅਤੇ ਉਹਨਾਂ ਦੇ ਨਾਲ ਖੁਸ਼ ਹੋ ਕੇ ਹੱਸਦਾ ਹੈ।
ਮਾਂ ਵਿਚਾਰੀ ਕਿਸਮਤ ਦੀ ਮਾਰੀ ਆਪਣੇ ਪੁੱਤਰ ਦੇ ਸਿਰਹਾਣੇ ਵੱਲ ਬੈਠੀ ਹੈ। ਪੁੱਤਰ ਨੇ ਇੱਕ ਹੌਕਾ ਲਿਆ ਤੇ ਜਾਨ ਨਿਕਲ ਗਈ। ਰਾਣੀ ਦੀਆਂ ਭੁੱਬਾਂ ਨਿਕਲ ਗਈਆਂ ਤੇ ਰਾਣੀ ਨੇ ਰਾਜੇ ਨੂੰ ਹਿਲਾਇਆ। ਆਪਾਂ ਲੁੱਟੇ ਗਏ, ਦੁਨੀਆ 'ਚ ਹਨੇਰ ਹੋ ਗਿਆ। ਪਰ ਰਾਜਾ ਖਿੜਖਿੜਾ ਕੇ ਹੱਸ ਪਿਆ। ਰਾਜੇ ਦੇ ਵਜ਼ੀਰਾਂ ਨੇ ਸੋਚਿਆ ਕਿ ਸ਼ਾਇਦ ਪੁੱਤਰ ਦੇ ਸਦਮੇ ਕਰਕੇ ਰਾਜੇ ਦਾ ਦਿਮਾਗੀ ਸੰਤੁਲਨ ਖਰਾਬ ਹੋ ਗਿਆ ਹੈ, ਦਿਮਾਗ ਤੇ ਅਸਰ ਪੈ ਗਿਆ ਹੈ, ਸ਼ਾਇਦ ਰਾਜਾ ਪਾਗਲ ਹੋ ਗਿਆ ਹੋਵੇ। ਵਜ਼ੀਰ ਤੇ ਨੌਕਰ ਚਾਕਰ ਪੁੱਤਰ ਦੇ ਮੰਜੇ ਤੋਂ ਬਾਂਹ ਫੜ ਕੇ ਇਸ ਨੂੰ ਪਾਸੇ ਕਰਨ ਲੱਗੇ। ਕਹਿੰਦੇ, ਇਸ ਦਾ ਆਪਾਂ ਹਸਪਤਾਲ ਵਿੱਚ ਇਲਾਜ ਕਰਕੇ ਠੀਕ ਕਰਾਉਂਦੇ ਹਾਂ। ਰਾਜਾ ਕਹਿਣ ਲੱਗਾ, ਮੈਂ ਪਾਗਲ ਨਹੀਂ, ਮੇਰਾ ਦਿਮਾਗੀ ਸੰਤੁਲਨ ਠੀਕ ਹੈ। ਰਾਣੀ, ਮੈਂ ਚੌਹਾਂ ਨੂੰ ਰੋਵਾਂ ਕਿ ਇੱਕ ਨੂੰ ਰੋਵਾਂ? ਰਾਣੀ ਕਹਿਣ ਲੱਗੀ ਕਿ ਚਾਰ ਦਾ ਕੀ ਮਤਲਬ ਹੋਇਆ? ਕਹਿਣ ਲੱਗਾ, ਰਾਣੀ, ਮੈਂ ਇਸ ਕਰਕੇ ਹੱਸਿਆ ਕਿ ਜਿਸ ਮੌਕੇ ਤੇ ਮੈਂ ਸੁੱਤਾ ਸਾਂ, ਮੇਰੇ ਚਾਰ ਪੁੱਤਰ ਸਨ, ਨਾਲ ਨੂੰਹਾਂ ਸਨ, ਚਾਰੇ ਦੀਆਂ ਚਾਰੇ ਨੌ ਬਰ ਨੌ, ਉਹਨਾਂ ਦੀਆਂ ਗੋਦੀਆਂ ਵਿੱਚ ਬੱਚੇ ਸੀ। ਮੇਰੀ ਆਗਿਆਕਾਰੀ ਸੰਤਾਨ ਮੇਰੇ ਕੋਲ ਬੈਠੀ ਗੱਲਾਂ ਕਰ ਰਹੀ ਸੀ ਤੇ ਅਸੀਂ ਖਿੜਖਿੜਾ ਕੇ ਹੱਸ ਰਹੇ ਸਾਂ। ਤੂੰ ਹਿਲਾਇਆ ਤੇ ਮੇਰੀ ਜਾਗ ਖੁੱਲ੍ਹ ਗਈ। ਉਹ ਚਾਰੇ ਦੇ ਚਾਰੇ ਪੁੱਤਰ, ਚਾਰੇ ਦੀਆਂ ਚਾਰਾਂ ਨੂੰਹਾਂ, ਉਹ ਪੋਤਰੇ ਤੇ ਪੋਤਰੀਆਂ ਮੇਰੀਆਂ ਅੱਖਾਂ ਤੋਂ ਦੂਰ ਹੋ ਗਏ। ਇਸ ਲਈ ਇੱਕ ਨੂੰ ਰੋਵਾਂ ਕਿ ਚੌਵਾਂ ਨੂੰ ਰੋਵਾਂ? ਇਹ ਕੁਛ ਪਲਾਂ ਦਾ ਸੁਪਨਾ ਹੈ। ਇਸ ਪ੍ਰਕਾਰ ਮੇਰੇ ਪਾਤਸ਼ਾਹ ਕਹਿੰਦੇ ਹਨ, ਦੁਨੀਆ ਦੇ ਲੋਕੋ, ਜਿਹੜਾ ਮੋਹ ਹੈ ਇਹ ਝੂਠ ਹੈ। ਮੈਂ ਦੋ ਉਦਾਹਰਣਾਂ ਦੇਵਾਂ ਨਿੱਕੀਆਂ ਨਿੱਕੀਆਂ। ਤ੍ਰੇਤੇ ਦਾ ਅਵਤਾਰ ਹੋਇਆ, ਅਯੋਧਿਆ ਦਾ ਰਾਜਾ ਸੀ ਰਾਮਚੰਦਰ। ਉਸ ਦੇ ਬਾਪ ਨੇ ਉਸ ਦੀ ਮਤਰੇਈ ਮਾਂ ਕੇਕਕੀ ਨਾਲ ਕਿਸੇ ਮੌਕੇ ਪ੍ਰਣ ਕੀਤਾ ਸੀ ਕਿ ਮੈਂ ਪ੍ਰਣ ਕਰਦਾ ਹਾਂ ਕਿ ਤੂੰ ਜੋ ਮੰਗੇਂਗੀ ਮੈਂ ਤੇਰਾ ਬਚਨ ਪੂਰਾ ਕਰਾਂਗਾ। ਰਾਣੀ ਨੂੰ ਉਸ ਗੱਲ ਦਾ ਚੇਤਾ ਆਇਆ। ਉਹ ਰਾਜੇ ਦਸ਼ਰਥ ਨੂੰ ਕਹਿਣ ਲੱਗੀ ਕਿ ਮਹਾਰਾਜ, ਤੁਸਾਂ ਮੇਰੇ ਨਾਲ ਬਚਨ ਕੀਤਾ ਸੀ ਕਿ ਤੂੰ ਜੋ ਮੰਗੇਂਗੀ ਮੈਂ ਦੇਵਾਂਗਾ। ਉਸ ਪ੍ਰਣ ਨੂੰ ਪੂਰਿਆਂ ਕਰਨ ਦਾ ਟਾਈਮ ਆ ਗਿਆ ਹੈ। ਰਾਜਾ ਰਾਣੀ ਨੂੰ ਕਹਿਣ ਲੱਗਾ ਕਿ ਦੱਸ ਤੈਨੂੰ ਕੀ ਚਾਹੀਦਾ ਹੈ? ਕੇਕਕੀ ਕਹਿਣ ਲੱਗੀ ਕਿ ਇੱਕ ਮੰਗ ਤਾਂ ਇਹ ਹੈ ਕਿ ਰਾਮਚੰਦਰ ਨੂੰ ਚੌਦਾਂ ਸਾਲ ਦਾ ਬਨਵਾਸ ਦਿੱਤਾ ਜਾਵੇ ਤੇ ਦੂਸਰਾ ਮੇਰਾ ਪੁੱਤਰ ਭਰਤ ਰਾਜਗੱਦੀ ਦਾ ਵਾਰਸ ਬਣੇ। ਰਾਜੇ ਨੇ ਆਪਣੇ ਕੀਤੇ ਵਾਅਦੇ ਅਨੁਸਾਰ ਆਪਣੇ ਪੁੱਤਰ ਰਾਮ ਨੂੰ ਕਿਹਾ ਕਿ ਤੈਨੂੰ ਚੌਦਾਂ ਸਾਲ ਵਣਾਂ ਵਿੱਚ ਰਹਿਣਾ ਪਏਗਾ। ਰਾਮ ਨੇ ਆਪਣੇ ਬਾਪ ਦਾ ਹੁਕਮ ਮੰਨਿਆ। ਜਦੋਂ ਉਹ ਤੁਰਨ ਲੱਗਾ ਤਾਂ ਉਸਦੀ ਧਰਮ ਪਤਨੀ ਸੀਤਾ ਕਹਿਣ ਲੱਗੀ ਕਿ ਪਤੀ ਤੋਂ ਬਿਨਾਂ ਮੇਰੀ ਮਿਹਨਤ ਕਿਸ ਕੰਮ, ਮੇਰੀ ਪਤ ਮੇਰੇ ਪਤੀ ਕਰਕੇ ਹੈ। ਛੋਟਾ ਭਰਾ ਲక్ష్ਮਣ ਵੀ ਨਾਲ ਜਾਣ ਲਈ ਤਿਆਰ ਹੋ ਗਿਆ। ਸੀਤਾ ਤੇ ਰਾਮਚੰਦਰ ਮਹਾਰਾਜ ਜਿਸ ਮੌਕੇ ਮਹਿਲਾਂ ਤੋਂ ਜਾਣ ਲੱਗੇ ਤਾਂ ਸਾਡੇ ਭਾਰਤੀ ਗ੍ਰੰਥਾਂ ਦੇ ਮੁਤਾਬਕ ਕਹਿੰਦੇ ਹਨ ਕਿ ਜਦੋਂ ਰਾਮ, ਲక్ష్ਮਣ ਤੇ ਸੀਤਾ ਮਾੜਾ ਜਿਹਾ ਨਿਗਾਹ ਤੋਂ ਦੂਰ ਹੋ ਗਏ ਤਾਂ ਰਾਜੇ ਦਸ਼ਰਥ ਨੇ ਮਹਿਲਾਂ ਤੋਂ ਛਾਲ ਮਾਰ ਕੇ ਆਪਣੇ ਪ੍ਰਾਣ ਦੇ ਦਿੱਤੇ। ਭਾਵ ਮੋਹ ਕਾਰਨ ਆਪਣੇ ਮਨ ਤੇ ਕਾਬੂ ਨਾ ਪਾ ਸਕਿਆ। ਅਸੀਂ ਦਵਾਪਰ ਦੀ ਗੱਲ ਕਰਦੇ ਹਾਂ, ਬੱਚਾ ਬੇਪਰਵਾਹ ਹੁੰਦਾ ਹੈ। ਬੱਚੇ ਨੂੰ ਆਪਾਂ ਬਾਦਸ਼ਾਹ ਵੀ ਕਹਿ ਦਿੰਦੇ ਹਾਂ। ਬੱਚਾ ਆਪਣੇ ਬਾਪ ਦੀ ਗੋਦੀ ਵਿੱਚ ਬੈਠਾ ਹੈ। ਬੱਚੇ ਦਾ ਨਾਮ ਅਭਿਮਨਿਊ ਹੈ। ਉਸਨੇ ਆਪਣੇ ਚੰਚਲ ਸੁਭਾਅ ਦੇ ਮੁਤਾਬਿਕ ਖੇਡਦਿਆਂ ਖੇਡਦਿਆਂ ਆਪਣੇ ਬਾਪ ਅਰਜਨ ਦੀ ਪੱਗ ਫੜ ਕੇ ਥੱਲੇ ਸੁੱਟ ਦਿੱਤੀ। ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਖਿੜਖਿੜਾ ਕੇ ਹੱਸ ਪਏ।
ਅਰਜਨ ਨੇ ਪੱਗ ਆਪਣੇ ਸਿਰ ਤੇ ਰੱਖ ਲਈ ਤਾਂ ਸ਼੍ਰੀ ਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਅਰਜਨ ਤੂੰ ਬਹੁਤ ਬਲੀ ਹੈ, ਜੇਕਰ ਤੇਰੀ ਪੱਗ ਕੋਈ ਹੋਰ ਲਾਹੁੰਦਾ ਤਾਂ ਉਸਨੂੰ ਮਾਫ਼ ਨਹੀਂ ਸੀ ਕਰਨਾ, ਪਰ ਵੇਖ ਲੈ, ਭਰੀ ਸਭਾ ਵਿੱਚ ਤੇਰੇ ਪੁੱਤਰ ਨੇ ਤੇਰੀ ਪੱਗ ਲਾਹੀ ਹੈ, ਪਰ ਤੈਨੂੰ ਗੁੱਸਾ ਨਹੀਂ ਆਇਆ। ਇਸ ਨੂੰ ਕਹਿੰਦੇ ਹਨ ਮੋਹ। ਇਸ ਪ੍ਰਕਾਰ ਇਹ ਕੇਵਲ ਤੇ ਕੇਵਲ ਗੁਰੂ ਨਾਨਕ ਦਾ ਦਵਾਰ ਹੈ। ਅਸੀਂ ਗੁਰੂ ਦੀ ਬਾਣੀ ਪੜ੍ਹਦੇ ਹਾਂ, ਸਭ ਤੇ ਵੱਡਾ ਸਤਿਗੁਰੂ ਨਾਨਕ। ਇਹ ਕਿਉਂ ਕਹਿੰਦੇ ਹਨ? ਕਿਉਂਕਿ ਧੰਨ ਗੁਰੂ ਨਾਨਕ ਪਾਤਸ਼ਾਹ ਤੇ ਲੋਭ, ਮੋਹ ਤੇ ਕ੍ਰੋਧ ਦਾ ਪ੍ਰਭਾਵ ਨਹੀਂ, ਕਾਮ ਤੇ ਹੰਕਾਰ ਦੇ ਸੰਸਕਾਰ ਨਹੀਂ। ਸਾਡਾ ਇਤਿਹਾਸ ਬੋਲਦਾ ਹੈ, ਰਾਏਪੁਰ ਦੇ ਲਾਗੇ ਇੱਕ ਗੁਰਦੁਆਰਾ ਹੈ। ਉਸ ਇਲਾਕੇ 'ਚ ਦੋ ਗੁਰਦੁਆਰੇ ਚੜ੍ਹਦੀ ਕਲਾ ਦੇ ਨਾਮ ਤੇ ਮਸ਼ਹੂਰ ਹਨ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਿਪਾਹੀ ਨੂੰ ਕਹਿ ਕੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਦਾ ਵੇਰਵਾ ਭਾਈ ਧਰਮਚੰਦ ਦੇ ਪੋਤਰੇ ਭਾਈ ਕਰਮਚੰਦ ਦੁਆਰਾ ਮੰਗਵਾਇਆ। ਉਹ ਕਲਗੀਧਰ ਪਾਤਸ਼ਾਹ ਦੀ ਹਜ਼ੂਰੀ ਵਿੱਚ ਆ ਕੇ ਕਹਿਣ ਲੱਗੇ, ਮਹਾਰਾਜ ਬਹੁਤ ਮਾੜਾ ਹੋਇਆ, ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਦਿੱਤੇ ਗਏ, ਬਹੁਤ ਹਨੇਰ ਹੋਇਆ ਹੈ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਭਾਈ ਧਰਮ ਸਿਆਂ, ਧਰਤੀ ਤੇ ਲਕੀਰ ਖਿੱਚ। ਇਤਿਹਾਸ ਕਹਿੰਦਾ ਹੈ ਕਿ ਜਦੋਂ ਉਸਨੇ ਧਰਤੀ ਤੇ ਲਕੀਰ ਮਾਰੀ ਤਾਂ ਕਲਗੀਧਰ ਪਾਤਸ਼ਾਹ ਕਹਿੰਦੇ ਹਨ ਕਿ ਇਹ ਲਕੀਰ ਮੇਟ ਦਿਓ। ਉਸਨੇ ਮੇਟ ਦਿੱਤੀ। ਕਹਿਣ ਲੱਗੇ, ਤੇਰੇ ਮਨ ਨੂੰ ਕੋਈ ਦੁੱਖ ਹੋਇਆ ਹੈ? ਕਹਿਣ ਲੱਗਾ, ਬਿਲਕੁਲ ਨਹੀਂ, ਲਕੀਰ ਦਾ ਕਾਹਦਾ ਦੁੱਖ? ਪਾਤਸ਼ਾਹ ਕਹਿਣ ਲੱਗੇ, ਇਸੇ ਤਰ੍ਹਾਂ ਮੇਰੇ ਸਾਹਿਬਜ਼ਾਦਿਆਂ ਦੀ ਲਕੀਰ ਪਰਮਾਤਮਾ ਨੇ ਮਾਰੀ ਤੇ ਮਿਟਾ ਦਿੱਤੀ। ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਦੁਨੀਆ ਦੇ ਲੋਕੋ, ਜਿਹੜਾ ਬਹੁਤਾ ਮੋਹ ਕਰਦੇ ਹਨ ਉਹ ਸਾਰੇ ਦਾ ਸਾਰਾ ਝੂਠਾ ਹੈ। ਇਸ ਕਰਕੇ ਖਾਸ ਬੇਨਤੀ ਕਰਿਆ ਕਰੋ, ਕਰ ਕਿਰਪਾ ਉਦਰ ਮਹਿ ਨਾਗਰ, ਪਰਮਾਤਮਾ ਮੇਰੇ ਤੇ ਕਿਰਪਾ ਕਰੋ, ਮੇਰਾ ਇੱਥੇ ਕਲਿਆਣ ਹੋ ਜਾਏ, ਮੇਰਾ ਇੱਥੋਂ ਬਚਾਅ ਹੋ ਜਾਏ, ਮੇਰੇ ਤੇ ਮੋਹ ਦਾ ਪ੍ਰਭਾਵ ਨਾ ਪਵੇ। ਮਿਥਨ ਮੋਹ ਅਗਨ ਸੋਗ ਸਾਗਰ, ਕਰ ਕਿਰਪਾ ਉਦਰ ਮਹਿ ਨਾਗਰ। ਸੰਸਾਰ ਅੱਗ ਦਾ ਸਾਗਰ ਹੈ, ਝੂਠੇ ਮੋਹ ਨੇ ਸੰਸਾਰ ਨੂੰ ਪਕੜਿਆ ਹੋਇਆ ਹੈ। ਜਗਿਆਸੂ ਬੇਨਤੀ ਕਰਦਾ ਹੈ ਕਿ ਪਾਤਸ਼ਾਹ ਕਿਰਪਾ ਕਰੋ, ਬਚੀਏ ਕਿਵੇਂ? ਤਾਂ ਸਤਿਗੁਰੂ ਪਾਤਸ਼ਾਹ ਇਸ ਦਾ ਜਵਾਬ ਦੱਸਦੇ ਹਨ, ਇਲਾਜ ਦੱਸਦੇ ਹਨ। ਕਹਿੰਦੇ ਹਨ, ਗੁਰਮੁਖੋ ਚਰਨ ਕਮਲ ਸਰਨਾਏ ਨਾਰਾਇਣ, ਦੀਨਾ ਨਾਥ ਭਗਤ ਪਰਾਇਣ। ਉਹ ਪਰਿਪੂਰਨ ਪਰਮਾਤਮਾ ਜਿਹੜਾ ਸਾਰਿਆਂ ਦਾ ਆਸਰਾ ਰੂਪ ਹੈ, ਜਿਸ ਦੇ ਵਿੱਚ ਅਵਿਦਿਆ ਦਾ ਅੰਧੇਰਾ ਨਹੀਂ, ਜਿਹੜਾ ਮਨੁੱਖਾਂ ਦਾ ਚੰਗੀ ਤਰ੍ਹਾਂ ਮੂਲ ਰੂਪ ਹੈ, ਉਸ ਪਰਮਾਤਮਾ ਦੀ ਸ਼ਰਨ ਵਿੱਚ ਆਇਆ ਕਰ। ਉਹ ਪਰਿਪੂਰਨ ਪਰਮਾਤਮਾ ਜਿਹੜੇ ਗਰੀਬ ਹਨ, ਨਿਮਾਣੇ ਹਨ, ਉਹਨਾਂ ਦਾ ਮਾਲਕ ਹੈ। ਨਾ ਆਪਾਂ ਨਿਮਾਣੇ ਬਣੀਏ ਤੇ ਨਾ ਹੀ ਕੋਈ ਸਾਡਾ ਮਾਲਕ ਬਣੇ। ਮੇਰੇ ਪਾਤਸ਼ਾਹ ਕਹਿੰਦੇ ਹਨ, ਪਹਿਲਾਂ ਨਿਮਾਣਾ ਬਣ, ਜੇ ਤੂੰ ਨਿਮਾਣਾ ਬਣੇਗਾ ਤਾਂ ਮਾਲਕ ਤੇਰਾ ਬਣ ਜਾਏਗਾ। ਭੈ ਕਰਿਆ ਕਰ, ਉਸ ਦਾ ਆਸਰਾ ਲੈ, ਉਹ ਤੇਰੀ ਰੱਖਿਆ ਕਰੇਗਾ। ਕਈ ਬੱਚੇ ਯਤੀਮ ਹੁੰਦੇ ਹਨ, ਉਹਨਾਂ ਨੂੰ ਅਮੀਰ ਲੋਕੀ ਗੋਦ ਲੈ ਲੈਂਦੇ ਨੇ। ਇਸੇ ਪ੍ਰਕਾਰ ਜਦੋਂ ਮਨੁੱਖ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰੇ, ਉਸ ਸਮੇਂ ਉਹ ਪਰਿਪੂਰਨ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਵੇ। ਜਿਹੜੇ ਉਸਦੇ ਹੋ ਗਏ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਡਰ ਨਹੀਂ। ਜਿੰਨਾ ਵੀ ਹੋ ਸਕੇ ਗੁਰੂ ਦੀ ਸਾਧ ਸੰਗਤ ਵਿੱਚ ਆਇਆ ਕਰ।
ਜਿਸ ਨਾਲ ਤੈਨੂੰ ਜਮਾਂ ਦਾ ਡਰ ਨਹੀਂ ਰਹੇਗਾ, ਤੇਰੇ ਅੰਦਰੋਂ ਮੌਤ ਦਾ ਖੌਫ ਚਲਿਆ ਜਾਵੇਗਾ। ਜੀਵਨ ਰੂਪ ਅਨੂਪ ਦਿਆਲਾ, ਰਵਨ ਗੁਨਾ ਘਟੀਏ ਜਮ ਜਾਲਾ। ਜਿਹੜੇ ਉਸਦੇ ਗੁਣ ਹਨ, ਉਹਨਾਂ ਨੂੰ ਉਚਾਰਿਆ ਕਰ। ਉਸਦੇ ਗੁਣਾਂ ਨੂੰ ਉਚਾਰਨ ਕਰਦਿਆਂ ਜਮਾਂ ਦਾ ਡਰ ਟੁੱਟ ਜਾਵੇਗਾ। ਆਪਾਂ ਜਾਪ ਸਾਹਿਬ ਪੜ੍ਹਦੇ ਹਾਂ, ਅਜੈ, ਅਲੈ, ਅਭੈ, ਅਭੈ, ਇਹ ਉਸਦੇ ਗੁਣ ਹਨ। ਉਸ ਨੂੰ ਕੋਈ ਜਿੱਤ ਨਹੀਂ ਸਕਦਾ, ਉਸ ਨੂੰ ਕੋਈ ਖਰੀਦ ਨਹੀਂ ਸਕਦਾ, ਉਸ ਨੂੰ ਕਿਸੇ ਦਾ ਡਰ ਨਹੀਂ। ਜਪ ਗੋਬਿੰਦ ਸੰਗੀ ਸਭ ਤਾਰੇ, ਪੋਹਤ ਨਾਹੀ ਪੰਚ ਬਟਵਾਰੇ। ਪ੍ਰਭੂ ਨੂੰ ਜਪ ਕੇ ਸੰਗੀ ਸਾਥੀ ਸਾਰੇ ਤਰ ਗਏ, ਪੰਜੇ ਚੋਰ ਤੇਰੇ ਤੱਕ ਨਹੀਂ ਪਹੁੰਚ ਸਕਣਗੇ। ਜਿਹੜਾ ਵੀ ਮਨ ਇੱਕ ਪ੍ਰਭੂ ਨੂੰ ਧਿਆਵੇਗਾ, ਉਹ ਸਾਰੇ ਫਲ ਪ੍ਰਾਪਤ ਕਰ ਲਵੇਗਾ। ਪ੍ਰਭੂ ਨੂੰ ਆਪਣੇ ਮਨ ਵਿੱਚ ਸਦਾ ਚੇਤੇ ਰੱਖੋ। ਪ੍ਰਭੂ ਆਪਣੇ ਭਗਤਾਂ ਨੂੰ ਕੇਵਲ ਨਾਮ ਦਾ ਹੀ ਰਸ ਬਖਸ਼ਦਾ ਹੈ। ਆਦਿ ਅਤੇ ਅੰਤ ਵਿੱਚ ਉਹੀ ਇੱਕੋ ਪ੍ਰਭੂ ਹੈ। ਉਸ ਪ੍ਰਭੂ ਤੋਂ ਬਿਨਾਂ ਹੋਰ ਕੋਈ ਵੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।